ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ, ਆਪਣਾ ਪਿੰਡ ਦੇ ਵਿੱਚ ਬਣ ਰਿਹਾ ਪੰਚਾਇਤ ਘਰ ਨਵਾਂ, ਪੁਰਾਣਾ ਢਾਹ ਦਿੱਤਾ ਆ, ਠੀਕ ਆ। ਤੇ ਇਹ ਨਵੇਂ ਪੱਧਰ ਤੋਂ ਨਕਸ਼ੇ ਤੇ ਬਣੂਗਾ। ਇੱਧਰ ਵੀ ਸ਼ੈੱਡ should ਲਾਤੀ, ਜਿੱਥੇ ਬਹਿੰਦੇ ਸੀ ਆਪਾਂ ਬੋਹੜ ਥੱਲੇ, ਉਹ ਉੱਥੇ ਵੀ ਹੁਣ ਸਾਰਾ ਹੀ ਮੇਰੇ ਖਿਆਲ ਨਾਲ ਨਵਾਂ ਹੀ ਬਣੂਗਾ ਨਾ ਸਾਰਾ ਹੀ। ਦੇਖੋ ਬਾਕੀ ਹਨਾ, ਨੀਆਂ ਨੂੰ ਪੱਟ ਹੋਣੀਆਂ, ਨੀਆਂ ਤੋਂ ਲੈ ਥੱਲੇ ਧੁਰ ਤੋਂ ਲੈ ਕੇ ਸਾਰੇ ਦੂਜਾ ਆਉਣਾ। ਭਾਈ ਪੁਰਾਣੀਆਂ ਨੀਆਂ ਕਿੰਨੀਆਂ ਦੂਜੀਆਂ ਸੀ ਹਨਾ ਹਨਾ। ਤੇ ਇੱਟ ਵੀ ਦੇਖੋ ਕਿੰਨੀ ਵਧੀਆ ਆ। ਹਾਂ, ਤੇ ਆਹ ਦੇਖੋ ਵੀਰੋ, ਪੁਰਾਣੀਆਂ ਦੇਖੋ ਕਿੰਨੀ ਡੂੰਘੀ ਨੀਂਹ ਆ। ਦੇਖੋ ਘੱਟੋ ਘੱਟ ਕੰਧ ਜਿੰਨੀ ਤਾਂ ਹੋਣੀ ਆ ਨਾ ਭਾਈ, ਕੰਧ ਨਾਲੋਂ ਵੱਧ ਆ ਹਨਾ। ਜਿੰਨੀ ਕੰਧ ਆ ਉਨੀ ਨੀਂਹ ਆ ਵੀਰੋ। ਦੇਖੋ ਪੁਰਾਣੀਆਂ ਨੀਆਂ ਤਾਂ ਤੇ ਥੋੜੀ ਕਿਤੇ ਜਾਂਦੇ ਸੀ ਮਕਾਨ ਕਿਤੇ, ਕਿਉਂ ਭਾਜੀ? ਨਾਲੇ ਤੇੜ ਤੱਕ ਨਹੀਂ ਆਈ ਸੀ ਇਹਨੂੰ, ਆਈ ਸੀ ਭਾਈ ਤੇੜ ਤੂੜ? ਆਹੋ, ਨਵਿਆਂ ਨੂੰ ਆਉਣੀ ਆ ਨਾ, ਪੁਰਾਣੇ ਨੂੰ ਕਦੇ ਨਹੀਂ ਤੇੜ ਆਈ। ਉਹ ਦੇਖ ਲਓ, ਉਹ ਵੀ ਖੜਾ ਪੁਰਾਣਾ, ਕਦੇ ਨਹੀਂ ਤੇੜ ਆਈ ਉਹਦੇ, ਕਿਤੇ ਵੀ ਨਹੀਂ ਆਈ ਸੀ, ਠੀਕ ਆ। ਤੇ ਆਹ ਦੇਖੋ ਸਾਰੀ ਕੰਧ ਤਾਂ ਹੀ ਤੇੜਾਂ ਆਉਂਦੀਆਂ ਇਹਦੇ ਵਿੱਚ, ਥੱਲੇ ਨੂੰ ਤਾਂ ਇੰਨੀ ਆ। ਇਹ ਵੀ ਭਾਜੀ ਕਿੰਨੇ ਟਾਈਮ ਤੱਕ ਬਣੂਗਾ ਇਹ? ਆਹੋ, ਨਹੀਂ ਕਹਿਣ ਦਾ ਮਤਲਬ ਫੇਰ ਵੀ ਸਾਲ ਕੁ ਲੱਗ ਜਾਣਾ ਇਹਨੂੰ। ਹਾਂ, ਅੱਛਾ। ਅੱਛਾ, ਥੱਲੇ ਥੱਲੇ ਹੀ ਆ ਨਾ, 6 ਮਹੀਨੇ ਤਾਂ ਲੱਗਣਗੇ। ਆਹੋ, ਤੇ ਪੈਸਾ ਪੂਆ ਵੀ ਗੌਰਮੈਂਟ ਵੱਲੋਂ ਆਉਂਦਾ ਹੁੰਦਾ, ਉਹਨੂੰ ਵੀ ਟਾਈਮ ਲੱਗ ਜਾਂਦਾ। ਹੂੰ ਵੀਰ ਲੱਗੇ ਆ, ਠੀਕ ਹੈ ਜੀ। ਤੇ 6 ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ ਹਨਾ। ਥੱਲੜੀ ਸਟੋਰੀ ਆ ਇਕੱਲੀ, ਠੀਕ ਹੈ ਜੀ। ਤੇ ਬਾਕੀ ਸ਼ੇਅਰ ਕਰਿਓ ਤੁਸੀਂ ਹਨਾ। ਪਿੰਡ ਦੇ ਵਿੱਚ ਹੁਣ ਕੁਛ ਕੁ ਚੀਜ਼ਾਂ ਵਧੀਆ ਹੋਈ ਜਾਂਦੀਆਂ, ਠੀਕ ਹੈ ਜੀ। ਗਲੀਆਂ ਗੁਲੀਆਂ ਵੀ ਐਨ ਇੱਕ ਨੰਬਰ ਹੋ ਗਈਆਂ, ਪੈਪ ਪੂਪ ਵੀ ਪੈ ਗਏ ਆ ਹਨਾ। ਤੇ ਬਾਕੀ ਵਧੀਆ ਹਨਾ ਸਾਰਾ ਹੀ। ਇੱਧਰ ਭਾਜੀ ਲੱਗੇ ਹੋਆ ਸੱਗੂ ਜੀ, ਇਹ ਆ ਸੱਗੂ ਸਾਡਾ ਭਰਾ, ਅੰਗੂਠਾ ਮਾਰ ਕੇ ਗਿਆ ਉਹ ਕਹਿੰਦਾ। ਲਾਈਕ ਕਰਿਓ, ਠੀਕ ਆ, ਕਮੈਂਟ ਕਰਿਓ। ਤੇ ਇੱਧਰਲੀ ਸ਼ੈੱਡ ਆ, ਆਹ ਤਾਕੀਆਂ ਤੁਕੀਆਂ ਦੇਖੋ ਨਿਕਲੀਆਂ ਪੁਰਾਣੀਆਂ ਹਨਾ। ਤੇ ਇੱਧਰ ਸ਼ੈੱਡ ਆ ਸਾਰੀ, ਜਿੱਧਰ ਬਹਿੰਦੇ ਸੀ ਥੱਲੇ ਪੱਖੇ ਪੁੱਖੇ ਲੱਗੇ ਸੀ, ਹੁਣ ਇਹ ਨਵੀਂ ਬਣੂਗੀ ਸਾਰੀ। ਇੱਧਰ ਵੀ ਢਾਹ ਦਿੱਤੀ ਆ, ਠੀਕ ਆ। ਆਹ ਬੋਹੜ ਆ ਆਪਣਾ ਪੁਰਾਣਾ, ਬਹੁਤ ਚਿਰ ਪੁਰਾਣਾ ਇਹ, ਇਹਦੇ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਆ ਕੇ ਚੱਲ ਗਈਆਂ, ਠੀਕ ਹੈ ਜੀ। ਇੱਥੇ ਇੱਦਾਂ ਬਹਿੰਦੇ ਆ ਦੇਖੋ ਸਿਆਣੇ ਬੰਦੇ ਆਪਣੇ, ਠੀਕ ਆ। ਹੁਣ ਇੱਥੇ ਬੈਠਿਆ ਕਰਨਗੇ ਸਾਰੇ ਜਦੋਂ ਬਣ ਗਿਆ ਸਾਰਾ ਹੀ। ਉੱਦਾਂ ਦਾ ਪਹਿਲਾਂ ਲੋਹੇ ਦੀ ਸ਼ੈੱਡ ਸੀ, ਉਹ ਲਾਹਤੀ ਸਾਰੀ, ਠੀਕ ਆ। ਬਾਕੀ ਬਣੇ ਰਹੋ ਬਲੌਗ 'ਚ।